ਸਰੰਕਤ ਦੇਸ਼ ਭਰ ਦੇ ਵਿੱਚ ਮਾਤਾ ਦੇ ਚੇਤਨ ਦੇ ਨਵਰਾਤਰੇ ਚੱਲ ਰਹੇ ਨੇ ਇਹ ਨਵਰਾਤਰਿਆਂ ਵਿੱਚ ਖਾਸ ਕਰਕੇ ਕੰਜਿਕਾ ਨੂੰ ਪੂਜਿਆ ਜਾਂਦਾ ਹੈ ਉੱਥੇ ਕੁਝ ਹਵਲ ਦੇ ਪੁਜਾਰੀ ਦਰਿੰਦੇ ਛੋਟੀ ਛੋਟੀ ਬੱਚੀਆਂ ਨੂੰ ਵੀ ਨਹੀਂ ਬਖਸ਼ਦੇ ਇੱਕ ਅਜਿਹਾ ਹੀ ਮਾਮਲਾ ਅੰਮ੍ਰਿਤਸਰ ਦੇ ਥਾਣਾ ਗੇਟ ਹਰਕੀਮਾ ਦੇ ਇਲਾਕਾ ਇੰਦਰਾ ਕਲੋਨੀ ਤੋਂ ਸਾਹਮਣੇ ਆਇਆ ਜਿੱਥੇ ਇੱਕ ਪ੍ਰਵਾਸੀ ਪਰਿਵਾਰ ਜੋ ਕਿ ਕਾਫੀ ਲੰਬੇ ਸਮੇਂ ਤੋਂ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਹੈ ਤੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਪਾਲ ਰਿਹਾ ਹੈ ਤੇ ਉਹਨਾਂ ਦੀ 5 ਸਾਲਾਂ ਦੀ ਬੱਚੀ ਦੇ ਨਾਲ ਅੱਜ ਉਹਨਾਂ ਦੇ ਹੀ ਗਵਾਂਢ ਵਿੱਚ ਰਹਿਣ ਵਾਲੇ ਇੱਕ ਪ੍ਰਵਾਸੀ ਨੌਜਵਾਨ ਨੇ ਖਿਨੌਣੀ ਹਰਕਤ ਕੀਤੀ ਹੈ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਕਾਰਾ ਕੀਤਾ ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਗਵਾਂਢ ਵਿੱਚ ਰਹਿਣ ਵਾਲੇ ਇੱਕ 25 ਸਾਲਾ ਨੌਜਵਾਨ ਜੋ ਕਿ ਸ਼ਾਦੀशुदा ਹੈ ਉਸ ਵੱਲੋਂ ਉਹਨਾਂ ਦੀ 5 ਸਾਲਾਂ ਦੀ ਬੱਚੀ ਜੋ ਕਿ ਨਰਸਰੀ ਕਲਾਸ ਵਿੱਚ ਪੜ੍ਹਦੀ ਹੈ ਉਸ ਨਾਲ ਲੜਕੇ ਨੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜਦੋਂ ਉਹਨਾਂ ਨੇ ਵੇਖਿਆ ਕਿ ਉਸ ਦੀ ਬੱਚੀ ਰੋ ਰਹੀ ਹੈ ਤਾਂ ਉਹਨਾਂ ਨੂੰ ਪੂਰੀ ਗੱਲ ਪਤਾ ਲੱਗਣ ਤੋਂ ਬਾਅਦ ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਕੀਤੀ ਗਈ ਉੱਥੇ ਹੀ ਮੁਹੱਲੇ ਦੇ ਲੋਕ ਵੀ ਇਕੱਠੇ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ ਕਿਉਂਕਿ ਮਹਾਲੇ ਦੇ ਵਿੱਚ ਸਾਰੇ ਬੱਚੇ ਇਕੱਠੇ ਖੇਡਦੇ ਨੇ ਛੋਟੀ-ਛੋਟੀ ਉਮਰ ਦੇ ਬੱਚੇ ਵੀ ਨੇ ਤੇ ਉਹਨਾਂ ਦੇ ਨਾਲ ਇਹੋ ਜਿਹੀ ਅਨੌਰੀ ਹਰਕਤ ਕਰਨਾ ਬਹੁਤ ਮੰਦਭਾਗੀ ਗੱਲ ਹੈ ਉਹਨਾਂ ਕਿਹਾ ਹੈ ਕਿ ਇਹੋ ਜਿਹੇ ਦੁਰਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀਆਂ ਨੇ ਤਾਂ ਕਿ ਹੋਰ ਲੋਕਾਂ ਨੂੰ ਵੀ ਸਬਕ ਮਿਲ ਸਕੇ ਇਹ ਬੱਚੇ ਖੇਡ ਰਹੀ ਸੀ ਨਾ ਛੱਤ ਪਰ ਤਾਂ ਉਹ ਬੋਲੀ ਕਿ ਆਦਬ ਚੀ ਜੀ ਦੇਂਗੇ हम नीचे थी ऊपर बच्चे खेल रही थी तो उसको नीचे उतार के मतलब तो बोली कि खोलो तो ये नहीं खोली तो नाखून खो, खोल थी तो नाखून मार दी तो ये रोने लगी तो हम ऊपर गए थे बोली मम्मी ये नाखून मार दी है तब तो हम अपनी लड़की के ले के नीचे आ गए किसने नाखून मारा कौन था लड़का शादीशुदा था शादी शुदा है आ, कहां पटने के साथ है। ये आप रहे थे रहे थे रहे थे? हाँ, वो भी भी साल साल का का है है और मुझे पता नहीं है बच्चे वाला है कितने साल के है, नहीं हाँ, वो भी यहाँ पर ही हाँ, रहता है अब इस बारे में पुलिस, में, पुलिस को बोल दिया आपने बोल दिया हाँ। क्या मांग करते है प्रशासन से पुलिस तो ले गई पकड़ के उनको अच्छा पकड़ के है एलकेजी ओके اس کے پتا جی کیا کام کرتے ہیں کھوارے والا ہاں جی کھواری کا کام ਕਰਦੇ ہیں ٹھیک ہے ہن کی گالی ایتھے انہاں دی چھت دے نال چھت لگدی سی پتہ بچہ ہے گا 5 سال دا ہاں جی تے اونے پھڑ کے او دی باہ اپنے اندر لے گیا او دے نال کوئی غلط کرم کرن دی اونے حرکت کیتی ہے ہاں کڑی دا مطلب بلیڈنگ آئی ہے اونے اپنے ماں نوں روک کے دس دیتا ہے ਪਰ ਅਸੀਂ ਜਾਣਦੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੀ ਹੈਗੇ ਨੇ ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ ਵਿਆਹਿਆ ਹੋਇਆ ਸੀ ਉਹ ਮਰਤਾਉ ਦੀ ਹੈਗੀ ਆ ਕੋਈ 25 ਸਾਲ ਹੈਗੀ ਆ ਆ ਤਾਂ ਹੀ ਤੇ ਅਸੀਂ ਕਹਿੰਨੇ ਪਿਆ ਕਿ ਹੂੰ ਉਹਨੂੰ ਸਜ਼ਾ ਮਿਲੇਗੀ ਨਾ ਤਾਂ ਫਿਰ ਉਹ ਸਮਝ ਜਾਏਗਾ ਇਹ ਗਲਤ ਗੱਲ ਹੈਗੀ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈਗੀ ਹਾਂਜੀ ਉਹ ਐ ਮਾਰੇ ਬਾਹਰੋਂ ਆਏ ਹੈ ਇਹ ਲਾ ਲ ਇੱਥੇ ਰਹਿੰਦੇ ਆਂ ਪੁਲਿਸ ਨੂੰ ਤੁਹਾਡੇ ਕੋਲੋਂ ਸੁਤਨਾ ਕਰ ਦਿੱਤੀ ਗਈ ਕਰ ਦਿੱਤੀ ਹੋਈ ਅਸੀਂ ਜਾਣੇ ਕਿ ਉਹਨੂੰ ਸਜ਼ਾ ਮਿਲੇ ਕਿਉਂ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਇਆ ਵਾ ਬੱਚੇ ਸਾਰਿਆਂ ਦੇ ਸਾਝੇ ਹੁੰਦੇ ਗਲਤ ਬਹੁਤ ਜ਼ਿਆਦਾ ਗਲਤ ਕੀਤਾ ਉਹਨੇ ਤੇ ਸਾਡੀ ਗਰੀਬ ਬੰਦੇ ਦੀ ਬੱਚਾ ਵਾ ਬੱਚਾ ਰੋਂਦਾ ਫਿਰਦਾ ਵਿਆਹ ਵਾ ਜਾ ਕੇ ਜੇ ਉਹਦੇ ਬੱਚਿਆਂ ਨੂੰ ਕੁਝ ਹੋ ਜਾਂਦਾ ਫੇਰ ਅੱਜ ਉਹਦੇ ਨਾਲ ਆਇਆ ਕੱਲ ਨੂੰ ਕੋਈ ਹੋਰ ਵੀ ਲਾਗੇ ਹਾਲ ਕੇਸ਼ਾ ਇੰਦਰਾ ਕलोनी ਕੇ ਬਾਹਰ اور ਪੁਸ਼ਤਾ Ashram ਗਲੀ ਨੰਬਰ ਮੇਰੀ 6 ਆ ਤੇ ਇਹ 5 ਵਜ ਦੀ ਆ ਕੀ ਗੱਲ ਕੀ ਹੋਈ ਅੱਜ ਸਾਰਾ ਲਾਕਾ ਬਸ ਅਸੀਂ ਮੈਂ ਦੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਮੜਾ ਕੰਮ ਹੋਇਆ ਆ ਉਹਦੀ ਮਾਂ ਨੇ ਰੋਲਾ ਪਾਇਆ ਤੇ ਫੇਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਐ ਤੇ ਉਹ ਕਹਿੰਦੇ ਕਿ ਸਸਰਾ ਬਾਅਦ ਭਈਆ ਭੱਜਣ ਦੀ ਕੋਸ਼ਿਸ਼ ਕੀਤੀ ਆਈ ਭਈਆ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਇਆ ਦਾ ਕੰਮ ਹਾਂਜੀ ਗਲਤ ਹਰਕਤ ਹੋਈ ਧੀ ਤੇ ਉਹਨੂੰ ਕਹੇ ਕਿ ਜਾ ਹਸਪੀਟਲ ਲੈ ਕੇ ਜਾ ਤੇ ਇਹ ਆਸ਼ਰਮ ਵਾਲੇ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾ ਕੱਢੋ ਇਹਨਾਂ ਨੂੰ ਘੜਦੋਂ ਘੜ ਸਾਲ ਹੋ ਗਏ ਨਾ ਨਾ ਰ ਅਧਾਰ ਕਾਰਡ ਨਾ ਕੋਈ ਪ੍ਰੂਫ ਐ ਇੱਥੋਂ ਕਾਂਡ ਕਰਦੇ ਤੇ ਲੁਧਿਆਣਾ ਕਿਤੇ ਨਾ ਕਿਤੇ ਰਹਿਣ ਲੱਪੰਦੇ ਨੇ ਬੰਦੇ ਨੇ ਪਹਿਲੇ ਹੀ ਅਸ਼ਰਮ ਦੀ ਗੱਲ ਕਰ ਹਾਂਜੀ ਹਾਂਜੀ ਇਹ 6ਵੀਂ 7ਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਨਹੀਂ ਸਕਦੇ ਮਾਰੇ ਸਾਰੇ ਤੁਹਾਡੇ ਪੁਲਿਸ ਸਾਡੇ ਤੱਕ ਆ ਬੰਦਾ ਐਂ ਤੇ ਫੜਾਤਾ ਪੁਲਿਸ ਨੂੰ ਕੀ ਮੰਗ ਰਹੇ ਤੇ ਪ੍ਰਸ਼ਾਸਨ ਕੋਈ ਨਹੀਂ ਕਰਦੀ ਇਕੜੀ ਤੋਂ ਇਕੜੀ ਕਾਰਵਾਈ ਹੋਵੇ 6ਵੀਂ 7ਵੀਂ ਵਾਰ ਹੋ ਗਿਆ ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ 4 ਸਾਲ ਦੀ ਬੱਚੀ ਨਾਲ ਇਸ ਤਰ੍ਹਾਂ ਦੀ ਹਰਕਤ ਕੀ ਸੋਚ ਹੋਏਗੀ ਤੁਹਾਨੂੰ ਦੇਤੇ ਦਿਮਾਗ ਚ ਇਹ ਤਾਂ ਹੁਣ ਮਾਰੇ ਉਹੋ ਹੀ ਦੱਸ ਸਕਦਾ ਹੈ ਜਿਹੜਾ ਛੇਵੀਂ ਵਾਰ ਕੰਮ ਕਾ ਚੁੱਕਿਆ ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪਹਿਨ ਆ ਜਾਂ ਕਿਸ ਤਰ੍ਹਾਂ ਇਹਾਨੂੰ ਨਹੀਂ ਪਤਾ ਗੱਲ ਤੱਬੀ ਜਾਂਦੀ ਆ ਇਹ ਆਸ਼ਰਮ ਵਾਲੇ ਦੇ ਕੁਆਟਰ ਇੰਦਰਾ ਕਲੋਨੀ ਚ ਸਾਰੇ ਆਸ਼ਰਮ ਵਾਲੇ ਦੇ ਕੁਆਟਰ ਆ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਰੇਟ ਤੇ ਜਿੱਥੇ ਰਹੇ ਰਹੇ ਇੱਥੇ ਹੋ ਹੀ ਗਿਆ ਉਹਨੂੰ ਸਾਲਕ ਸਾਢੇ ਡੇਢ ਸਾਲ ਹੋ ਗਿਆ ਇਹ ਰਹਿੰਦਾ ਕੰਮ ਕਰਦਾ ਹੈ ਕੰਮ ਇਹੋ ਜਿਹਾ ਲੁਕਵਾੜੀਏ ਕੁੜੀਏ ਦਾ ਕਾਗਜ਼ ਕੋਕੋ ਚੁਗੰਦਾ ਹੋਰ ਇਹਨਾਂ ਨੇ ਕੀ ਕੰਮ ਕਰਨਾ ਸਮਝਦੇ ਨਹੀਂ ਨਰਾਤੇ ਨੂੰ ਦੇਣਾ ਚਾਹੁੰਦੇ ਇਸ ਤਰ੍ਹਾਂ ਦੀ ਘਟਨਾ ਮੰਦਪਾਗੀ ਘਟਨਾ ਨਹੀਂ ਕਿੰਨੀ ਪੰਜਾਬੀ ਐਸੇ ਦਿਨਾਂ 'ਚ ਕੰਜਕਾਂ ਪੂਜਦਾ ਹੈ ਧੀਆਂ ਧਿਆਣੀਆਂ ਪੂਜਦਾ ਹੈ ਪਰ ਇੱਕ ਛੋਟੀ ਜੀ ਬੱਚੀ ਨਾਲ ਇਹ ਕੰਮ ਹੋ ਜਾਣਾ ਅਸੀਂ ਤੇ ਇਸ ਕਰਕੇ ਬਾਅਦ ਚੁੱਕਦੇ ਪਿਆ ਗਾੜੀਆਂ ਮਹਾਰਾਜ ਦੀ ਮਹਾਰਾਜ ਜਾਨੇ ਤੁਸੀਂ ਇਲਾਕਾ ਵਾਸੀ ਆਪਾਂ ਦੇ ਹਾਂਜੀ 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 ਦੱਸੋ ਅੰਟੀ ਕੀ ਹੋਇਆ ਕੀ ਅਸੀਂ ਮੈਂ ਤਾਂ ਅੰਦਰ ਖਾਣਾ ਬਣਾਉਣ ਲੱਗੀ ਤੇ ਇਹਨਾਂ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੇ ਤੇ ਬੱਚੇ ਦੀ ਸਭ ਇਕੱਠੇ ਹੋਇਆ ਤੇ ਮੈਂ ਕਿਹਾ ਕੀ ਹੋਇਆ ਕਦੇ ਸਰਿਆ ਗੁੱਸੇ ਗਿਆ ਬਲੇ ਹੈ ਬੋਲੇ ਫਿਰ ਅੱਗੇ ਜਾ ਕੇ ਬੇਟੀ ਕੇ ਬੇਟੀ ਕਹਿੰਦੀ ਕਿ ਮੇਰੇ ਸਾਥ ਰਸੇ ਹੋ ਕਰਨੇ ਲੱਗਾ ਤਾਂ ਸਮਝ ਲੀ 5 ਸਾਲ ਦੀ ਬੱਚੀ ਹੈ ਸੰਬੰਧ ਪਕੀ ਘਟਣਾ ਉਹ ਬੜੀ ਨਿੰਦਰ ਜੋ ਹਾਂਜੀ ਹਾਂਜੀ ਅਜਿਹੀ ਗੱਲ ਹੋਣੀ ਨਹੀਂ ਚਾਹੀਦੀ ਸਾਰੇ ਬੱਚੇ ਇੱਥੇ ਖੇਡਦੇ ਗਲੀ ਦੇ ਸਿਰ ਤੇ ਛੱਡ ਕੇ ਜਾਣੇ ਆ ਕੰਮ ਕਰੇ ਜਾਣੇ ਉਹ ਚਾਰ ਪੰਜ ਦਿਨਾਂ ਬਾਅਦ ਕੰਜਕਾਂਗੇ ਲੋਕੀਂ ਖੋਜਦੇ ਨੇ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹ ਕੰਮ ਹੈ ਜੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਤੂੰ ਤੁਹਾਡੇ ਵੱਲੋਂ ਪੁਲਿਸ ਨੂੰ ਕਾਦੀ ਤਾਂ ਕਿਉਂ ਹਾਂਜੀ ਹਾਂਜੀ ਫਰਾਗ ਦੀ ਸਜ਼ਾ ਦੀ ਮੰਗ ਕਰਦੇ ਜੀ ਮੰਗ ਆਇਆ ਕਿ ਉਹ ਸਜ਼ਾ ਦਿੱਤੀ ਜਾਏ ਇਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਐ ਫਿਰ ਜੀ ਹਾਂ ਉਹ ਤਾਂ ਮਾਪਿਆਂ ਨੂੰ ਪਤਾ ਹੈ ਕਿ ਆਹੀ ਤੇ ਕਹਿ ਦਾਂਗੇ ਸਜ਼ਾ ਜੀ ਤੇ ਹੁਣ ਮਾਪਿਆਂ ਨੂੰ ਪਤਾ ਹੋ ਜਾਊਗਾ ਹਾਂ ਜੋ ਘਰ ਵਸੇ ਹਾਂ ਹਾਂ ਜਦੋਂ ਤੇ ਕੀ ਕਰੀਏ ਬਾਬੂ ਜੀ ਸਭ ਇੱਕ ਜਿਹੜੀ ਆ ਰਹੇ ਨੇ ਇਹ ਨਾ ਚੰਦਰ ਕੁਮਾਰ ਜੀ ਆ ਆਪਣੇ ਤੇ ਕਿਰਾਏ ਤੇ ਰਹਿੰਦੇ ਨੇ ਉਸਟਾ ਸਮੁੰਦਰ ਸਾਹਮਣੇ ਇੰਦਰਾ ਕਲੋਨੀ ਠੀਕ ਹੈ ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਠੀਕ ਹੈ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਗਾਹਨੇ ਕਾਰਵਾਈ ਹੋਈ ਦੋਸ਼ੀ ਦੀ ਗੱਲ ਕੀਤੀ ਦੋਸ਼ੀ ਗ੍ਰਿਫਤਾਰ ਕਰ ਲਿਆ ਨਹੀਂ ਨਹੀਂ ਦੇਖੋ ਸਰ ਉਹਨਾਂ ਲੋਕਾਂ ਨੂੰ ਤੇ ਲੜਕੀ ਨਾਲ 5 ਸਾਲ ਦੀ ਬਚੀ ਨਾਲ ਗੱਲ ਕੋਈ ਇਹੋ ਜੀ ਗੱਲ ਨਹੀਂ ਗੀ ਅਜੇ ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਠੀਕ ਹੈ ਸਰ ਓਕੇ ਬੜੀ ਵੱਡੀ ਹੁਣ ਗੱਲ ਤੁਹਾਡਾ ਵੈਰੀਫਾਈ ਕਰਕੇ ਹੀ ਆਪਾਂ ਜੀ ਫਿਰ ਜੋਗੇ